ਅੱਜ ਦੇ ਸਮੇਂ ਦੇ ਵਿੱਚ ਇਹ ਇਹੋ ਜਿਹਾ ਕਿਹੜਾ ਨਹੀਂ ਹੈਗਾ ਜਿਹੜਾ ਰਾਵਣ ਨਹੀਂ ਹੈਗਾ।
ਅੱਛਾ ਸਰ।
ਸੀਤਾ ਨੂੰ ਚੱਕ ਕੇ ਲੈ ਗਿਆ ਸੀ ਰਾਵਣ ਨੇ।
ਸੀਤਾ ਨੂੰ ਚੱਕ ਕੇ ਲੈ ਗਿਆ ਸੀ ਕਹਿੰਦਾ ਜੀ।
ਅੱਛਾ, ਕੌਣ ਜਾ ਅੱਜ ਦੇ ਸਮੇਂ 'ਚ ਤੁਹਾਡੇ ਹਿਸਾਬ ਨਾਲ ਰਾਵਣ ਕੌਣ ਹੈ?
ਅੱਜ ਕੱਲ੍ਹ ਤਾਂ ਸਾਰੇ ਰਾਵਣ ਬਣੇ ਫਿਰਦੇ ਨੇ ਜੀ।
ਇਹ ਦੱਸੋ, ਆਏ ਸਾਲ ਸਾਨੂੰ ਰਿਪੀਟ ਰਿਪੀਟ ਰਾਵਣ ਕਿਉਂ ਜਲਾਉਣਾ ਪੈਂਦਾ ਜੀ?
ਪਤਾ ਨਹੀਂ ਜੀ।
ਉਹ ਵੀ ਇੱਕ ਰਾਵਣ ਇੰਨਾ ਗਲਤ ਬੰਦਾ ਵੀ ਨਹੀਂ ਹੈਗਾ ਸੀ ਵੀ ਜਿਹਨੇ
ਸਾਨੂੰ ਮੰਨਦੇ ਆ ਤੇ ਅੱਜ ਵੀ ਜਿਹੜੇ ਰਾਵਣ ਦਾ ਦਹਨ ਆ, ਉਹ ਅਸੀਂ ਪੂਰਾ ਵਿਧੀ ਵਿਧਾਨ ਨਾਲ, ਇਹ ਨਹੀਂ ਵੀ ਅਸੀਂ ਰਾਵਣ ਦਾ ਉਹ ਕਰਦੇ ਆ, ਰਾਵਣ ਦੀ ਅਸੀਂ ਪੂਜਾ ਵੀ ਕਰਦੇ ਆ ਪਹਿਲਾਂ। ਪੂਜਾ ਕਰਕੇ ਬਕਾਇਦਾ ਇਹਨਾਂ ਨੂੰ ਇੱਥੇ ਲੈ ਕੇ ਆਉਂਦੇ ਆ ਤੇ ਜਿਹੜਾ ਉਹ ਸਾਡਾ ਤਿਉਹਾਰ ਆ, ਅਸੀਂ ਉਹਨੂੰ ਬੜੇ ਪਵਿੱਤਰ ਤਰੀਕੇ ਨਾਲ ਮਨਾਉਂਦੇ ਆ।
ਚਲੋ ਠੀਕ ਹੈ ਸਰ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ ਜੀ?
ਅੱਜ ਦੇ ਸਮੇਂ ਦੇ ਵਿੱਚ ਰਾਵਣ ਉਹ ਹੈ ਜਿਹੜਾ ਕਿ ਕੁਰੀਤੀ ਵੱਲ ਵਧ ਰਿਹਾ ਹੈਗਾ ਆਪਣੇ ਸੰਸਕਾਰਾਂ ਤੋਂ ਭਟਕ ਰਿਹਾ ਹੈਗਾ ਔਰ ਆਪਣੇ ਸੰਸਕਾਰਾਂ ਤੋਂ ਜਦੋਂ ਬੰਦਾ ਹੀਨ ਹੋ ਜਾਂਦਾ ਹੈਗਾ, ਉਹ ਅਸਲੀ ਰਾਵਣ ਅੱਜ ਦਾ।
ਜੀ, ਜੀ, ਬਹੁਤ ਬਹੁਤ। ਹਾਂਜੀ ਦੋਸਤੋ, ਪਿੰਡ ਆਪਣਾ handiaya, ਦਾਣਾ ਮੰਡੀ, ਦੁਸ਼ਹਿਰਾ ਮੇਲਾ ਜੋ ਹੈ ਰੌਣਕ ਲੱਗਣੀ ਸ਼ੁਰੂ ਹੋ ਚੁੱਕੀ ਹੈ। ਰੇੜੀਆਂ ਵਾਲਿਆਂ ਨੇ ਆਪਣੀ ਰੇੜੀਆਂ ਲਾ ਲੀਆਂ ਨੇ ਤੇ ਲੋਕ ਵੀ ਜੋ ਹੈ ਥੋੜਾ ਬਹੁਤ ਆਣਾ ਸ਼ੁਰੂ ਹੋ ਚੁੱਕੇ ਨੇ ਤੇ ਉਹ ਆਪਣਾ ਰਾਵਣ ਵੀ ਤਿਆਰ ਖੜਾ ਹੈ, ਕਿਉਂਕਿ ਅੱਜ ਇਹਨੂੰ ਲੋਕਾਂ ਨੇ ਜਲਾ ਦੇਣਾ ਹੈ। ਦੁਸ਼ਹਿਰੇ ਦੇ ਨਾਲ ਨਾਲ ਅੱਜ ਗਾਂਧੀ ਜਯੰਤੀ ਵੀ ਹੈ। ਦੁਸ਼ਹਿਰਾ ਜੋ ਹੈ ਦੋਸਤੋ, ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ ਤੇ ਇਸ ਦੇ ਬਾਰੇ ਅੱਜ ਲੋਕਾਂ ਨਾਲ ਗੱਲਬਾਤ ਕਰਾਂਗੇ ਆਪਾਂ ਕਿ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ, ਹਰ ਸਾਲ ਰਾਵਣ ਨੂੰ ਕਿਉਂ ਜਲਾਇਆ ਜਾਂਦਾ ਹੈ। ਹਾਂਜੀ ਵੀਰ ਜੀ, ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਸ਼੍ਰੀ ਰਾਮ ਜੀ ਨੇ ਰਾਮ ਰਾਵਣ ਦਾ ਵਧ ਕੀਤਾ ਸੀ, ਇਸ ਲਈ ਮਨਾਇਆ ਜਾਂਦਾ।
ਪਰ ਹਰ ਸਾਲ ਰਾਵਣ ਨੂੰ ਫੂਕਣ ਦੀ ਲੋੜ ਕਿਉਂ ਪੈਂਦੀ ਹੈ?
ਵੈਸੇ ਫੂਕਦਾ ਕੋਈ ਪਤਾ ਹੋਣਾ ਚਾਹੀਦਾ ਅੱਜ ਦੀ ਜਨਰੇਸ਼ਨ ਨੂੰ, ਕਿਉਂਕਿ ਰਾਵਣ ਅੱਛਾਈ ਤੇ ਬੁਰਾਈ ਦੀ ਜਿੱਤ ਹੈਗੀ ਇਹ।
ਠੀਕ ਹੈ। ਅੱਜ ਦੇ ਸਮੇਂ 'ਚ ਤੁਹਾਡੇ ਹਿਸਾਬ ਨਾਲ ਰਾਵਣ ਕੌਣ ਹੈ?
ਅੱਜ ਕੱਲ੍ਹ ਤਾਂ ਸਾਰੇ ਰਾਵਣ ਬਣੇ ਫਿਰਦੇ ਨੇ ਜੀ।
ਠੀਕ ਹੈ ਦੋਸਤੋ, ਦੇਖਦੇ ਦੇਖਦੇ ਹੰਡਾਇਆ ਦਾ ਜੋ ਰੌਣਕ ਮੇਲਾ ਹੈ ਉਹ ਵੱਧ ਰਿਹਾ ਹੈ। ਹੌਲੇ ਹੌਲੇ ਲੋਕਾਂ ਦਾ ਇਕੱਠ ਵਧੀ ਜਾਂਦਾ ਹੈਗਾ। ਮਾੜਾ ਕੈਮਰਾ ਘੁਮਾ ਕੇ ਦਿਖਾਓ, ਲੋਕਾਂ ਦਾ ਇਕੱਠ ਜੋ ਹੈ ਵੱਧ ਰਿਹਾ ਲਗਾਤਾਰ ਤੇ ਆਪਾਂ ਆਪਣੇ ਸਵਾਲ ਪੁੱਛਣੇ ਜੋ ਹੈ ਜਾਰੀ ਰੱਖਾਂਗੇ ਲੋਕਾਂ ਤੋਂ। ਹਾਂਜੀ ਭਾਈ ਸਾਹਿਬ, क्या हाल चाल है? क्या नाम है सर आपका?
जी, राजेश कुमार।
राजेश कुमार, दुशहरा मेला देखने आए हो?
जी, देखने आए।
हाँ, अच्छा ये बताओ, दशहरा किस लिए मनाया जाता है?
दशहरा जी, राम जी जब वध कर किए थे रावण जी का, उसलिए दशहरा मनाया जाता
जी। इसलिए मनाया जाता है। हमें हर साल रावण को जलाने की जरूरत क्यों पड़ती है?
है। हर साल इसलिए जलाने की जरूरत पड़ती है, इससे सीख मिलता है कि अपने मतलब अच्छाई और बुराई के चलते अच्छाई की जीत होती
अच्छाई की जीत जीत होती है और ब- नए बच्चों को सिखाया जाता है।
सिखाया जाता है।
अच्छा चलो, एक बात और बताओ, आज के समय में रावण कौन है?
आज के समय में रावण तो हर एक इंसान है।
हर एक इंसान रावण बन चुका है।
रावण बन चुका है इस समय।
चलो, बहुत खुशी हुई भाई साहब आपसे बात करके। आजा।
ਹਾਂ ਭਰਾ, ਕੀ ਹਾਲ ਹੈ? ਕੈਮ ਹੋ ਸਿੱਤਾ? ਓਕੇ ਹੈ। ਅੱਛਾ, ਦੁਸ਼ਹਿਰਾ ਮੇਲਾ ਦੇਖਣ ਆਏ ਹੋ?
ਵੈਸੇ ਆ ਗਏ ਬਸ ਏਦਾਂ।
ਅੱਛਾ, ਨਾਮ ਕੀ ਹੈ ਵੀਰ ਦਾ?
ਜਸਪ੍ਰੀਤ ਸਿੰਘ ਵੀਰੇ।
ਅੱਛਾ, ਤੁਹਾਡਾ ਨਾਮ ਕੀ ਹੈ ਵੀਰ ਜੀ? ਲੈ ਮਾੜਾ ਜਿਹਾ ਮੂੰਹ ਘੁਮਾ ਕੈਮਰੇ 'ਚ, ਮੂੰਹ ਤਾਂ ਆਉਣਾ ਚਾਹੀਦਾ ਹੈ। ਕੀ ਨਾਮ ਵੀਰ?
ਹਰਪ੍ਰੀਤ ਸਿੰਘ।
ਹਰਪ੍ਰੀਤ। ਅੱਛਾ ਵੀਰੇ, ਦੁਸ਼ਹਿਰਾ ਕਿਉਂ ਮਨਾਇਆ ਜਾਂਦਾ, ਦੱਸੋ ਇਹਦੇ ਬਾਰੇ।
ਦੱਸ ਬਈ।
ਦੱਸ ਬਈ।
ਉਹ ਦੱਸੋ ਯਾਰ, ਕੁਛ ਤਾਂ ਪਤਾ ਹੋਊ।
ਦੱਸ ਦੇ।
ਬਸ ਭਰਾਵਾ ਨੂੰ ਦੇਖਣ ਆ ਗਏ ਦੁਸ਼ਹਿਰਾ, ਦੱਸ
ਦੁਸ਼ਹਿਰਾ ਕੱਲਾ ਮੇਲੇ ਵਾਂਗੂ ਦੇਖਣ ਆ ਜਾਂਦੇ ਆਪਾਂ। ਠੀਕ ਹੈ, ਠੀਕ ਹੈ, ਕੋ- ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਕਰਨ ਆ ਗਏ ਬਸ।
ਆ ਜਾ, ਆ ਦੇਖ ਇੰਟੈਲੀਜੈਂਟ ਬੰਦੇ ਖੜੇ ਆ, ਲੈ ਇੱਧਰ ਕੈਮਰਾ ਕਰ। ਹਾਂਜੀ ਵੀਰ ਜੀ, ਕੀ ਹਾਲ ਹੈ? ਠੀਕ ਹੋ? ਦੁਸ਼ਹਿਰਾ ਮੇਲਾ ਦੇਖਣ ਆਏ ਆ?
ਹਾਂਜੀ।
ਆਪਣਾ ਹੀ ਬੱਚਾ ਹੈ? ਕੀ ਨਾਮ ਹੈ ਵੀਰ ਜੀ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ। ਅੱਛਾ, ਇਹ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਦੁਸਹਿਰਾ ਮਤਲਬ ਮਨਾਇਆ ਇਸ ਲਈ ਜਾਂਦਾ ਗਾ ਵੀ ਸੱਚਾਈ ਦੀ ਤੇ ਝੂਠ ਦੇ ਉੱਤੇ ਜਿੱਤ ਜਿੱਤ ਸੀ।
ਜਿੱਤ ਸੀ, ਠੀਕ ਹੈ।
ਹਾਂ, ਇਹਦੇ ਕਰਕੇ ਮਨਾਇਆ ਜਾਂਦਾ ਵੀ ਸੀਤਾ ਮਾਤਾ ਨੂੰ ਚੱਕ ਕੇ ਲੈ ਗਿਆ ਸੀਗਾ ਤੇ ਉਹਦੇ ਨਾਲ ਹੀ ਜਿਹੜਾ ਉਹਦਾ ਖਾਤਮਾ ਹੋਇਆ ਸੀਗਾ ਕਿਉਂਕਿ ਉਹਨੇ ਮਤਲਬ ਮਾਤਾ ਨੂੰ ਚੱਕ ਕੇ ਲਿਜਾ ਕੇ ਮਤਲਬ ਰੱਖਿਆ ਤਾਂ ਚਾਹੇ ਸਾਈਡ ਤੇ ਸੀਗਾ, ਪਰ ਫਿਰ ਵੀ ਜਿਵੇਂ ਆਪਾਂ ਸੱਚਾਈ ਦੀ ਤੇ ਝੂਠ ਦੇ ਜਿੱਤ ਕਰਕੇ ਇਹ ਮਨਾਇਆ ਜਾਂਦਾ ਹੈਗਾ।
ਜੀ। ਜੀ। ਹੂੰ। ਠੀਕ ਹੈ।
ਹਾਂ, ਇਹਦੇ ਨਾਲ ਉਹਨਾਂ ਦੇ ਜਿਹੜੇ ਪ- ਹੋਰ ਵੀ ਬਹੁਤ ਵੱਡਾ ਪਰਿਵਾਰ ਸੀ, ਉਹਨਾਂ ਨੂੰ ਵੀ ਮਤਲਬ ਇਹਦੀ ਸਜ਼ਾ, ਗਲਤੀ ਉਹਨੇ ਕਰੀ, ਸਜ਼ਾ ਸਾਰਿਆਂ ਨੂੰ ਭੁਗਤਣੀ ਪਈ ਉਹਦੇ।
ਜੀ। ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਛ- ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਸੀ।
ਹਾਂ, ਸੱਚਾਈ ਦੀ ਜਿੱਤ ਹੋਈ ਸੀ।
ਠੀਕ ਹੈ ਜੀ, ਸਹਿਮਤ ਹੋਈ ਹੈ ਨਾ? ਅੱਛਾ, ਤੁਸੀਂ ਕੀ ਨਾਮ ਵੀਰ ਜੀ?
ਜੋਤੀ ਜੀ।
ਜੋਤੀ। ਇਹ ਦੱਸੋ, ਆਏ ਸਾਲ ਸਾਨੂੰ ਰਿਪੀਟ ਰਿਪੀਟ ਰਾਵਣ ਕਿਉਂ ਜਲਾਉਣਾ ਪੈਂਦਾ ਜੀ?
ਪਤਾ ਨਹੀਂ ਜੀ।
ਰਿਪੀਟ ਹੈ ਜਾਂ ਵੀ ਲੋਕਾਂ ਨੂੰ ਜ- ਪਤਾ ਲੱਗਦਾ ਕਿ ਨਵੀਂ ਜਨਰੇਸ਼ਨ ਆਉਂਦੀ, ਉਹਨਾਂ ਨੂੰ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ। ਹੁਣ ਮੈਂ ਜਿਹੜੇ ਬੱਚੇ ਮੰਨ ਲਾ ਆਪਾਂ ਹੁਣ ਆਪਾਂ ਦੇਖ ਰਹੇ ਹਾਂ ਬਹੁਤ ਟਾਈਮ ਤੋਂ, ਜਦੋਂ ਦੇ ਅਸੀਂ ਸੁਰਤ ਸਾਂਭਲੀ ਉਹ ਦੇਖ ਰਹੇ ਹਾਂ ਵੀ ਇਹ ਮਤਲਬ ਸੱਚਾਈ ਦੀ ਜਿੱਤ ਹੋਈ ਸੀਗੀ ਤਾਂ ਇਹ ਆਪਾਂ ਕਰਦੇ ਹਾਂ, ਤਾਂ ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਮਨਾਇਆ ਜਾਂਦਾ ਹੈਗਾ ਵੀ ਹਾਂ ਲੋਕਾਂ ਦੇ ਮਤਲਬ ਦਿਮਾਗ ਦੇ ਵਿੱਚ ਹਾਂ ਨਵ- ਨਵੀਂ ਜਨਰੇਸ਼ਨ ਨੂੰ ਪਤਾ ਲੱਗਦਾ ਰਹੇ ਵੀ ਇਹ ਬਾਕੀ ਇਹ ਚੀਜ਼ ਹੈਗੀ ਹੈ।
ਜੀ ਹੂੰ ਤਾਂ ਕਿ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਜਵਾਬ ਸੀ ਤੁਹਾਡਾ, ਬਹੁਤ ਚੰਗੀ ਤਰ੍ਹਾਂ ਤੁਸੀਂ ਦੱਸਿਆ।
ਹਾਂਜੀ।
ਚਲੋ ਇੱਕ ਗੱਲ ਹੋਰ ਪੁੱਛੂੰਗਾ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ?
ਆ ਬੰਦੇ ਸਾਰੀ ਰਾਵਣ ਨੇ ਜੀ, ਸਾਰੀ ਰਾਵਣ ਨੇ।
ਸਾਰੇ ਬੰਦੇ ਰਾਵਣ?
ਅੱਜ ਦੇ ਸਮੇਂ ਦੇ ਵਿੱਚ ਰਾਵਣ ਤਾਂ ਇਹ ਹੈ ਵੀ ਹੁਣ ਜਿਵੇਂ ਉਹ ਬੱਚੇ ਨਾਲ ਕਿੰਨਾ ਮਤਲਬ ਦੁ- ਦੁਰਵਿਵਹਾਰ ਕੀਤਾ ਗਾ, ਉਹ ਵੀ ਇੱਕ ਰਾਵਣ ਇੰਨਾ ਗਲਤ ਬੰਦਾ ਵੀ ਨਹੀਂ ਹੈਗਾ ਸੀ ਵੀ ਜਿਹਨੇ ਮਤਲਬ ਕਿ ਬੱਚਿਆਂ ਨਾਲ ਉਹ ਕਰਿਆ।
ਜੀ ਜੀ
ਉਹਨੇ ਆਪਦੀ ਭੈਣ ਦਾ ਬਦਲਾ ਲੈਣ ਲਈ ਚਾਹੇ ਮਾਤਾ ਨੂੰ ਚੱਕ- ਚੱਕਿਆ ਸੀਗਾ, ਕਰਿਆ ਸੀਗਾ, ਪਰ ਅੱਜ ਦੇ ਲੋਕ ਜਿਹੜੇ ਸਾਰੇ ਰਾਵਣ ਨੇ, ਠੀਕ ਹੈ, ਉਹ ਲੋਕਾਂ ਨਾਲ ਵਿਚਰਨਗੇ ਇਕੱਠੇ, ਪਰ ਮਨ ਦੇ ਵਿੱਚ ਇੰਨਾ ਭਰਿਆ ਹੋਇਆ ਲੋਕਾਂ ਦੇ ਵੀ ਅਗਲਾ ਕਹਿੰਦਾ ਮੈਨੂੰ ਦੀਂਦਾ ਕਿਉਂ, ਹਾਂ ਦੀਂਦਾ ਦੀਂਦਾ ਕਿਉਂ ਆ ਮੈਨੂੰ ਇਹ, ਠੀਕ
ਹੂੰ ਹੂੰ ਇੱਕ ਦੂਜੇ ਪ੍ਰਤੀ ਈਰਸ਼ਾ ਰੱਖਦੇ। ਠੀਕ,
ਕੱਪੜਿਆਂ ਤੋਂ ਸਾਫ ਆ, ਬਿਰਤੀ ਰਾਵਣ ਵਾਲੀ ਆ ਸਾਰਿਆਂ
ਹੈ। ਹਾਂ, ਬਿਰਤੀ ਰਾਵਣ ਵਾਲੀ ਹੈ, ਰਾਵਣ ਤੋਂ ਵੀ ਮਤਲਬ ਉੱਪਰ ਦੀ ਹੈ।
ਬਿਲਕੁਲ ਬਿਲਕੁਲ।
ਰਾਵਣ ਦਾ ਮਤਲਬ ਇੰਨਾ ਉਹ ਗਲਤ ਨਹੀਂ ਕਹਿ ਸਕਦੇ ਆਪਾਂ ਰਾਵਣ ਨੂੰ, ਠੀਕ ਹੈ, ਪਰ ਲੋਕ ਅੱਜ ਕੱਲ੍ਹ ਦੇਖਣ ਉੱਤੋਂ ਉੱਪਰੋਂ ਕੁਝ ਹੋਰ ਨੇ ਤੇ ਅੰਦਰੋਂ ਕੁਝ ਹੋਰ ਨੇ, ਠੀਕ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ ਵੀਰ ਜੀ, ਅਮ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਸਰ।
ਦੁਸ਼ਹਿਰਾ ਮੇਲੇ ਦਾ ਆਨੰਦ ਲੈਤਾ ਜਾ ਰਿਹਾ ਹੈ?
ਬਿਲਕੁਲ ਸਰ, ਸਾਡੇ ਹੰਡਿਆਏ ਦੀ ਅਸੀਂ ਬੜੀ ਧੂਮਧਾਮ ਨਾਲ ਦੁਸ਼ਹਿਰਾ ਮੇਲਾ ਜਿਹੜਾ ਅਸੀਂ ਮਨਾਉਂਦੇ ਹਾਂ, ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਹੋਏ ਨੇ।
ਹਾਂਜੀ, ਠੀਕ ਹੈ ਸਰ।
ਹਾਂਜੀ,
ਇੱਕ ਸਰ ਬੇਸਿਕ ਜਿਹਾ ਸਵਾਲ ਪੁੱਛੂੰਗਾ, ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਸਰ?
ਇਹ ਬਦੀ ਦੇ ਉੱਤੇ ਨੇਕੀ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਸੀ, ਉਹਦੀ ਯਾਦ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ।
ਜੀ
ਅਸੀਂ ਵੀ ਇੱਥੇ ਆ ਕੇ ਪ੍ਰਮਾਤਮਾ ਨੂੰ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਆਪਣੀ ਬੁਰਾਈਆਂ ਦੇ ਉੱਤੇ ਜਿੱਤ ਪ੍ਰਾਪਤ ਕਰੀਏ, ਚੰਗੇ ਰਸਤੇ ਉੱਤੇ ਚੱਲ ਰਹੀਏ।
ਜੀ। ਠੀਕ ਹੈ ਸਰ, ਚਲ ਇਹ ਤਾਂ ਠੀਕ ਹੈ ਸਰ ਕਿ ਬ- ਨੇਕੀ ਦੀ ਬਦੀ ਦੇ ਉੱਤੇ ਜਿੱਤ ਹੋਈ ਸੀਗੀ, ਲੇਕਿਨ ਆਏ ਸਾਲ ਰਿਪੀਟ ਆਪਾਂ ਰਾਵਣ ਕਿਉਂ ਜਲਾਉਂਦੇ ਹਾਂ ਜੀ?
ਹੂੰ। ਕਿਉਂਕਿ ਦੇਖੋ, ਅਸੀਂ ਹਿੰਦੂ ਧਰਮ ਦੇ ਵਿੱਚ ਬਲੀਵ ਕਰਦੇ ਹਾਂ।
ਜੀ।
ਸਾਡੇ ਭਗਵਾਨ ਰਾਮ ਜੀ ਨੇ ਜਦੋਂ ਲੰਕਾ ਨੂੰ ਦਹਨ ਕਰਕੇ ਸੀਤਾ ਮਾਤਾ ਨੂੰ ਲੈ ਕੇ ਗਏ ਸੀ, ਅਯੋ- ਅ, ਵਾਪਸ ਅ, ਲੈ ਕੇ ਅਯੋਧਿਆ ਲੈ ਗਏ ਸੀ, ਉਸ ਸਮੇਂ ਰਾਵਣ ਨੂੰ ਜਿਹੜਾ ਉਹ ਕੀਤਾ ਸੀ, ਉਹਨੂੰ ਅਸੀਂ ਅੱਜ ਵੀ ਅਸੀਂ ਉਹ ਪ੍ਰਥਾ ਨੂੰ ਮੰਨਦੇ ਹਾਂ।
ਜੀ।
ਤੇ ਅੱਜ ਵੀ ਜਿਹੜੇ ਰਾਵਣ ਦਾ ਦਹਨ ਆ, ਉਹ ਅਸੀਂ ਪੂਰਾ ਵਿਧੀ ਵਿਧਾਨ ਨਾਲ, ਇਹ ਨਹੀਂ ਵੀ ਅਸੀਂ ਰਾਵਣ ਦਾ ਉਹ ਕਰਦੇ ਹਾਂ, ਰਾਵਣ ਦੀ ਅਸੀਂ ਪੂਜਾ ਵੀ ਕਰਦੇ ਹਾਂ ਪਹਿਲਾਂ।
ਜੀ। ਜੀ।
ਪੂਜਾ ਕਰਕੇ ਬਕਾਇਦਾ ਇਹਨਾਂ ਨੂੰ ਇੱਥੇ ਲੈ ਕੇ ਆਉਂਦੇ ਹਾਂ ਤੇ ਜਿਹੜਾ ਉਹ ਸਾਡਾ ਤਿਉਹਾਰ ਆ, ਅਸੀਂ ਉਹਨੂੰ ਬੜੇ ਪਵਿੱਤਰ ਤਰੀਕੇ ਨਾਲ ਮਨਾਉਂਦੇ ਹਾਂ।
ਚਲੋ ਠੀਕ ਹੈ ਸਰ, ਤੁਸੀਂ ਕਿਤੇ ਨਾ ਕਿਤੇ ਪੋਲੀਟੀਕਲ ਨਾਲ ਜੁੜੇ ਹੋਏ ਐਮਸੀ ਹੋ ਤੁਸੀਂ, ਹੈ ਨਾ?
ਹੂੰ ਹੂੰ।
ਤੇ ਮੈਂ ਤੁਹਾਨੂੰ ਇਹ ਸਵਾਲ ਪੁੱਛੂੰਗਾ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ ਜੀ?
ਦੇਖੋ, ਅੱਜ ਦੇ ਸਾਰੇ ਜਿਹੜੀਆਂ ਬੁਰਾਈਆਂ ਨੇ, ਉਹ ਸਾਰੀ ਰਾਵਣ ਹੀ ਨੇ।
ਜੀ।
ਚਾਹੇ ਭਰੂਣ ਹੱਤਿਆ ਲਾ ਲਓ, ਚਾਹੇ ਨਸ਼ੇ ਦੀ ਲਾ ਲਓ, ਚਾਹੇ ਹੋਰ ਜਿਹੜੀ ਔਰਤਾਂ ਦੇ ਉੱਤੇ ਜ਼ੁਲਮ ਹੋ ਰਹੇ ਨੇ, ਉਹ ਜਿਹੜੇ ਕਰ ਰਹੇ ਨੇ ਉਹ ਸਾਰੇ ਰਾਵਣ ਹੀ ਨੇ ਅੱਜ ਦੇ ਟਾਈਮ 'ਚ। ਉਹਨਾਂ ਦਾ ਵੀ ਸਾਨੂੰ ਰਲ ਮਿਲ ਕੇ ਜਿਹੜਾ ਨਾਸ਼ ਉਹ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ sir, very nice.
Thank you sir, okay.
ਕੀ ਹਾਲ ਹੈ ਬ੍ਰਦਰ?
ਕੀ ਹਾਲ ਹੈ ਜੀ?
ਕਾਇਮ ਹੋ? ਇੱਕ ਮਿੰਟ, ਥੋੜਾ ਇੱਕ ਮਿੰਟ ਲਵਾਂਗੇ ਤੁਸੀਂ ਤਾਂ ਆਪਣੇ।
ਆਪਣਾ।
ਅੱਛਾ, ਇਹ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਆਹ ਆਪਣਾ ਦਸਵੀਂ ਦੁਸਹਿਰਾ ਕਿਉਂ ਮਨਾਇਆ ਜਾਂਦਾ? ਮੈਨੂੰ ਤਾਂ ਧਿਆਨ ਚ ਨਹੀਂ। ਬੜੇ ਕੰਮ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹੋਰ ਠੀਕ ਹੋ?
ਦੁਸ਼ਹਿਰੇ ਮੇਲੇ ਦਾ ਆਨੰਦ ਲੈਤਾ ਜਾ ਰਿਹਾ ਹੈ? ਆਨੰਦ ਲੈ ਰਹੇ ਹੋ ਪੂਰਾ ਮੇਲੇ ਦਾ?
ਹਾਂਜੀ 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 ਕੀ ਹਾਲ ਬਹੁਤ ਵਧੀਆ।
ਅੱਛਾ ਚਲੋ, ਇੱਕ ਸਵਾਲ ਪੁੱਛੂੰਗਾ ਜੀ, ਇਹ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਜੀ?
ਨਹੀਂ ਨਹੀਂ ਨਹੀਂ। ਸਾਰਾ ਜੀ ਆਏ ਵਾਰੀ ਮਨਾਉਂਦੇ ਆ ਇੱਥੇ, ਉਹ ਤੋਂ ਬੜੀ ਧੂਮ ਧਾਮ ਨਾਲ ਮਨਾਉਂਦੇ ਨੇ।
ਹੂੰ
ਤੇ ਰਾਮਲੀਲਾ ਵੀ ਹੁੰਦੀ ਹੈ ਇੱਥੇ ਸਾਰੀ।
ਉਹ ਤਾਂ ਹੁੰਦੀ ਹੈ ਜੀ, ਮਨਾਇਆ ਕਿਉਂ ਜਾਂਦਾ ਮੈਂ ਇਹ ਪੁੱਛ ਰਿਹਾ।
ਹਾਂ, ਨੇਕੀ ਦੀ ਉਹ ਤਾਂ ਬਦੀ ਦੀ ਜਿੱਤ ਤੇ ਮਤਲਬ।
ਵੈਰੀ ਗੁੱਡ, ਬਹੁਤ ਅੱਛਾ ਜੀ, ਠੀਕ ਹੈ। ਅੱਛਾ, ਨੇਕੀ ਤੇ ਬਦੀ ਦੀ ਜਿੱਤ ਦਾ ਆਪਾਂ ਸਮਝਦੇ ਹਾਂ ਜੀ, ਪਰ ਆਏ ਸਾਲ ਕਿਉਂ ਆਪਾਂ ਨੂੰ ਜਲਾਉਣਾ ਪੈਂਦਾ ਰਾਵਣ ਨੂੰ?
ਆਏ ਸਾਲ ਤਾਂ ਐਂ ਆ ਵੀ ਹਿੰਦੂ ਧਰਮ ਦੇ ਮੁਤਾਬਕ ਵੀ ਹਿੰਦੂ ਮਤਲਬ ਕਿ ਮਤਲਬ ਕਿ ਆਉਣ ਵਾਲੀਆਂ ਨਸਲਾਂ ਨੂੰ ਵੀ ਯਾਦ ਕਰਾਇਆ ਜਾਂਦਾ ਵੀ ਹਾਂ ਵੀ ਇਹ ਬਦੀ ਦੇ ਤੇ ਧਰਮ ਦੇ ਨੇ, ਬਦੀ ਧਰਮ ਦੇ।
ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਇੱਕ ਸਵਾਲ ਹੋਰ ਪੁੱਛੂੰਗਾ ਜੀ, ਇਹ ਦੱਸੋ ਅੱਜ ਦੇ ਸਮੇਂ 'ਚ ਰਾਵਣ ਕੌਣ ਹੈ ਜੀ?
ਨੇਕੀ ਧਰਮ ਦੇ। ਅੱਜ ਦੇ ਸਮੇਂ 'ਚ ਰਾਵਣ, ਅੱਜ ਦੇ ਸਮੇਂ ਉਹ ਰਾਵਣ ਅੱਜ ਦੇ ਸਮੇਂ ਦੇ ਰਾਵਣ ਤੋਂ ਬਹੁਤ ਵੱਧ ਨੇ, ਬਾਹਲੇ ਵੱਧ ਨੇ।
ਹਾਂਜੀ, ਅੱਛਾ, ਰਾਵਣ ਜ਼ਿਆਦਾ ਨੇ?
ਰਾਵਣ ਜ਼ਿਆਦਾ ਨੇ ਅੱਜ ਦੇ ਸਮੇਂ 'ਚ। ਉਹ ਉਦੋਂ ਤਾਂ ਇੱਕ ਰਾਵਣ ਸੀ, ਹੁਣ ਅਨੇਕਾਂ ਰਾਵਣ ਹੋਏ।
ਠੀਕ, ਅਨੇਕਾਂ ਰਾਵਣ ਹੋ ਗਏ। ਬਹੁਤ ਵਧੀਆ, ਧੰਨਵਾਦ ਜੀ। ਬਾਰਾਂ ਭਰਾ, ਤੂੰ ਦੱਸ ਭਾਈ, ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਭਰਾ?
ਬਾਈ ਆਪਾਂ ਤਾਂ ਪਤਾ ਨਹੀਂ ਹੈ।
ਅੱਛਾ, ਤੈਨੂੰ ਪਤਾ ਹੀ ਨਹੀਂਗਾ, ਚੱਲ ਕੋਈ ਗੱਲ ਨਹੀਂ। ਦੱਸੀ ਕਿਰਾ ਕੀ ਹੋ ਗਿਆ?
ਦੁਸਹਿਰਾ।
ਨਹੀਂ ਪਤਾ? ਸਕੂਲੇ ਪੜਾਉਂਦੇ ਨਹੀਂ ਪੁੱਤ?
ਨਾ ਗਿਆ ਨਹੀਂ, ਮੈਂ ਕਿਹਾ ਮੈਨੂੰ ਅਗਲਾ।
ਅੱਛਾ, ਤੂੰ ਜਾਣਾ ਸਕੂਲੇ?
ਆ ਜਾਂਦਾ।
ਅੱਛਾ, ਫਿਰ ਸਕੂਲੇ ਪੜਾਉਂਦੇ ਨਹੀਂ? ਦੁਸ਼ਹਿਰਾ ਕਿਉਂ ਮਨਾਇਆ?
ਛੁੱਟੀਆਂ ਵੀ ਤਿੰਨ ਚਾਰ ਛੁੱਟੀਆਂ ਨੇ।
ਉਹ ਪੁੱਤ ਪਹਿਲਾਂ ਕਦੇ ਪੜਾਇਆ ਹੋਊ ਕਕਸ਼ਾ 'ਚ ਕਦੇ ਦੁਸ਼ਹਿਰਾ, ਰਾਮਲੀਲਾ, ਕੁਛ ਨਹੀਂ ਦੱਸਦੇ ਇਹਦੇ ਬਾਰੇ? ਰਮਾਇਣ ਬਾਰੇ ਕੁਛ ਨਹੀਂ ਦੱਸਦੇ? ਚੱਲ ਕੋਈ ਗੱਲ ਨਹੀਂ।
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਕੀ ਨਾਮ ਹੈ?
ਹੈ?
ਕੀ ਨਾਮ ਕੀ ਹੈ? ਹੈ?
ਕੋਈ ਨਹੀਂ, ਕੋਈ ਨਹੀਂ, ਹੱਸ ਲੈਣ ਤੋਂ, ਮੇਲਾ ਹੱਸਣ ਖੇਡਣ ਵਾਸਤੇ। ਕੀ ਨਾਮ ਹੈ ਪੁੱਤ?
ਲਖਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਅੱਛਾ, ਐਂ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਰਾਵਣ ਨੂੰ ਫੂਕ ਕੇ।
ਰਾਵਣ ਨੂੰ ਫੂਕ ਕੇ।
ਰਾਵਣ ਨੂੰ ਫੂਕ ਕੇ। ਅੱਛਾ, ਹੋਰ ਕੋਈ ਮਤਲਬ ਨਹੀਂ ਇਹਦਾ, ਕੱਲਾ ਮੇਲਾ ਲੁੱਟੋ ਨਜ਼ਾਰੇ ਘਰੇ।
ਮੇਰੇ ਘਰੇ ਆਪਣਾ ਆਪ ਘਰੇ ਚਲੋ ਘਰੇ।
ਅੱਛਾ,
ਚੱਕ ਕੇ ਲੈ ਗਿਆ ਸੀ ਰਾਵਣ ਨੇ, ਡੱਕਤਾ ਫਿਰ।
ਅੱਛਾ, ਕਿਹਨੇ ਚੱਕਦਾ?
ਸੀਤਾ ਨੂੰ ਚੱਕ ਕੇ ਲੈ ਗਿਆ ਸੀ ਰਾਵਣ ਨੇ।
ਸੀਤਾ ਨੂੰ ਚੱਕ ਕੇ ਲੈ ਗਿਆ ਸੀ ਕਹਿੰਦਾ ਜੀ।
ਅੱਛਾ, ਕੌਣ ਚੱਕ ਕੇ ਲੈ ਗਿਆ ਸੀ?
ਰਾਵਣ ਜੀ।
ਅੱਛਾ, ਫਿਰ ਰਾਵਣ ਨੂੰ ਮਾਰਿਆ ਕਿਹਨੇ?
ਰਾਮ ਨੇ ਜੀ।
ਰਾਵਣ ਨੂੰ ਮਾਰਿਆ ਕਹਿੰਦਾ ਰਾਮ ਨੇ ਜੀ।
ਅੱਛਾ, ਫਿਰ ਇਹਦਾ ਮਤਲਬ ਇਹ ਹੈ ਕਿ ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਨਾ,
ਡੱਕਤਾ ਉਹਨੇ।
ਹਾਂਜੀ।
ਇਸ ਲਈ ਆਪਾਂ ਦੁਸ਼ਹਿਰਾ ਮਨਾਉਂਦੇ ਆ ਤੇ ਆਏ ਸਾਲ ਇਹਨੂੰ ਇਸ ਕਰਕੇ ਦੁਬਾਰਾ ਦੁਬਾਰਾ ਜਲਾਇਆ ਜਾਂਦਾ ਤਾਂ ਕਿ ਤੁਹਾਡੇ ਵਰਗੇ ਬੱਚਿਆਂ ਨੂੰ।
ਰਾਵਣ ਦੀ ਗਲਤੀ ਨਹੀਂ ਸੀ, ਇਸ ਕਰਕੇ ਉਹ
ਗਲਤੀ ਨਹੀਂ ਸੀ,
ਗਲਤੀ ਨਹੀਂ ਸੀ। ਕੌਣ ਗਲਤੀ ਸੀ? ਕਿਉਂਕਿ ਚੌਂਕਾ ਗਿਆ ਸੀ।
ਗਲਤੀ ਨਹੀਂ ਸੀ ਅਜੇ। Very good. ਕਿੰਨਵੀਂ ਚ ਪੜਦਾ ਪੁੱਤ?
ਹੈ ਪੜਦਾ ਨਹੀਂ।
ਕਿੰਨਵੀਂ ਚ ਪੜਦਾ? ਪੜਦਾ ਨਹੀਂ? ਚੱਲ ਫੇਰ ਤਾਂ ਕੋਈ ਕਸੂਰ ਹੀ ਨਹੀਂ ਪੁੱਤ।
ਚਾਰਜ ਇਹਦੇ ਨਾਲ ਗੱਲ ਕਰੋ।
ਅੱਛਾ ਅੱਛਾ, ਨਹੀਂ ਨਹੀਂ, ਇੰਚਾਰਜ ਕੋਈ ਨਹੀਂ, ਇੰਚਾਰਜ ਤੁਸੀਂ ਸਾਰੇ ਹੀ ਹੋ ਯਾਰ, ਐਡੀ ਕੀ ਗੱਲ ਹੈ। ਕੀ ਨਾਮ ਹੈ ਵੀਰ ਦਾ? ਨਾਮ ਦੱਸੋ ਪਹਿਲਾਂ। ਨਾਮ?
ਅਰਵਿੰਦ।
ਹਰ- ਅਰਵਿੰਦ, ਅਰਵਿੰਦ।
ਅਰਵਿੰਦ।
ਅੱਛਾ, ਐਂ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਅੱਛਾਈ ਦੀ ਜਿੱਤ ਹੋਈ ਸੀਗੀ ਇਸ ਦਿਨ ਬੁਰਾਈ ਤੇ।
ਅੱਛਾ ਅੱਛਾ, ਆਪਾਂ ਨੂੰ ਰਾਵਣ ਨੂੰ ਬਾਰ-ਬਾਰ ਜਲਾਉਣ ਦਾ ਕਿਉਂ ਮਤਲਬ ਉਹ ਕਰਨਾ ਪੈਂਦਾ?
ਤਾਂ ਕਿ ਆਪਣੇ ਲੋਕਾਂ ਨੂੰ ਜਿਹੜੀ ਸੇਧ ਮਿਲੇ ਕਿ ਹਾਂ, ਹਮੇਸ਼ਾ ਅੱਛਾਈ ਦੇ ਵੱਲ ਜਾਣਾ ਚਾਹੀਦਾ, ਅੱਛਾਈ ਦੀ ਜਿੱਤ ਹੁੰਦੀ ਹੈ ਇਹਦੇ ਨਾਲ ਤੇ ਬੁਰਾਈ ਦੀ ਹਾਰ ਹੁੰਦੀ ਹੈਗੀ, ਤਾਂ ਕਿ ਤਾਂ ਕਰਕੇ ਹਰ ਵਾਰ ਮਨਾਇਆ।
ਜੀ। ਬਹੁਤ ਸੋਹਣਾ, ਬਹੁਤ ਸੋਹਣਾ ਜਵਾਬ ਵੀਰੇ, ਬਹੁਤ ਵੈਰੀ ਗੁੱਡ। ਤੇ ਅੱਛਾ, ਇੱਕ ਚੀਜ਼ ਹੋਰ ਦੱਸੋ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ?
ਅੱਜ ਦੇ ਸਮੇਂ ਦੇ ਵਿੱਚ ਇਹ ਜਿਹਾ ਕਿਹੜਾ ਨਹੀਂ ਹੈਗਾ ਜਿਹੜਾ ਰਾਵਣ ਨਹੀਂ ਹੈਗਾ।
ਅੱਛਾ, ਸਾਰੇ ਰਾਵਣ ਵਾਲੇ।
ਹਰੇਕ ਹਰੇਕ ਬੰਦੇ ਦੇ ਅੰਦਰ ਰਾਵਣ ਹੀ ਹੈ। ਹਰੇਕ ਦੇ ਅੰਦਰ ਰਾਵਣ ਹੈ, ਹਰੇਕ ਦੇ ਅੰਦਰ ਬੁਰਾਈ ਹੈ, ਆਪਾਂ ਕਹਿ ਨਹੀਂ ਸਕਦੇ ਇਸ ਲਈ।
ਠੀਕ ਹੈ।
ਪਠਾਨ ਤੁਰੜਿਆ ਆ।
ਅੱਛਾ, ਤੁਸੀਂ ਅੱਜ ਦੁਸ਼ਹਿਰੇ ਤੇ ਆਏ ਹੋ, ਐਂ ਦੱਸੋ ਅੱਜ ਤੁਸੀਂ ਆਪਣੇ ਅੰਦਰ ਕਿਹੜੀ ਬੁਰਾਈ ਖਤਮ ਕਰਨਾ ਚਾਹੋਗੇ?
ਅੱਜ ਦੇ ਅੰਦਰ, ਅੱਜ ਦੇ ਦਿਨ ਬਹੁਤ ਸਾਰੀਆਂ ਨੇ, ਮਤਲਬ ਆਪਾਂ ਜਿਹੜੀਆਂ ਆਪਾਂ ਆਪਣੇ ਅੰਦਰ
ਨਹੀਂ, ਤੁਸੀਂ ਆਪਣੀ ਦੱਸੋ, ਤੁਸੀਂ ਆਪਣੀ ਕਿਹੜੀ ਬੁਰਾਈ ਖਤਮ ਕਰੋਗੇ ਅੱਜ?
ਅੱਜ ਦੇ ਦਿਨ
ਕੋਈ ਤਾਂ ਬੁਰਾਈ ਖਤਮ ਕਰੋ ਯਾਰ, ਦੁਸ਼ਹਿਰਾ ਹੈ, ਕੁਝ ਸੀਧ ਲੈਂਦੇ ਆਪਾਂ ਤੋਂ।
ਨਹੀਂ, ਬਿਲਕੁਲ ਬਿਲਕੁਲ, ਜਿੰਨਾ ਮਤਲਬ ਹੋ ਸਕੇ, ਹਾਂ, ਨਹੀਂ ਨਹੀਂ, ਜਿੰਨਾ ਹੋ ਸਕੇ ਮਤਲਬ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਮਤਲਬ ਚੇਂਜ ਕਰ ਸਕੀਏ ਆਪਣੇ ਆਪ ਨੂੰ।
ਨਹੀਂ ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ, ਵੈਰੀ ਗੁੱਡ ਯਾਰ, ਨਾਈਸ ਮੀਟ।
ਸਾਡੇ ਪਿੰਡ ਦੇ ਉੱਘੇ ਉਦਯੋਗਪਤੀ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ ਅਤੇ ਸਮੁੱਚੀ ਪ੍ਰੈਸ ਦਾ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਨਗਰ ਪੰਚਾਇਤ handiaya ਦੇ ਜਿਹੜੇ ਸਾਡੇ ਸਮੁੱਚੇ ਐਮਸੀ ਨੇ, ਉਹ ਵੀ ਇੱਥੇ ਬੈਠੇ ਨੇ, ਅਸੀਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਹਾਂ। ਮੇਰੀ ਪਿੰਡ ਨਿਵਾਸੀਆਂ ਨੂੰ ਇਸ ਦੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਦਾਣਾ ਮੰਡੀ ਵਿੱਚ ਪਹੁੰਚੋ ਅਤੇ ਮੇਲੇ ਦੀ ਸ਼ੋਭਾ ਨੂੰ ਵਧਾਓ, ਕਿਉਂਕਿ ਜਿਹੜੇ ਸਾਡਾ ਇਹ ਅੱਜ ਦਾ ਦਿਨ ਹੈ, ਇਹ ਬਦੀ ਦੇ ਉੱਤੇ ਜਿੱਤ ਦਾ ਪ੍ਰਤੀਕ ਆ। ਅੱਜ ਦੇ ਦਿਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰ ਕੇ ਆਪਣਾ ਜਿਹੜਾ ਇਹ ਕਾਰਜ ਸਫਲ ਕੀਤਾ ਸੀ। ਸੋ ਸਾਰੇ ਅਸੀਂ ਇਸ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਆ। ਸੋ ਸਾਰੇ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਰ?
ਬਹੁਤ ਵਧੀਆ।
ਕੀ ਹਾਲ ਹੈ ਆਸ਼ੂਰ ਜੀ? ਕਿਵੇਂ ਹੋ? ਕਿਵੇਂ ਹੋ ਜੀ? ਸ਼ਾਸਤਰੀ ਜੀ ਹੈਗੇ।
ਨੇਕੀ ਬਦੀ ਦੇ ਉੱਪਰ ਨੇਕੀ ਦੀ ਜਿੱਤ।
ਜੀ ਜੀ।
ਔਰ ਇਹ ਬੇਸਿਕਲੀ ਦੁਸਹਿਰੇ ਦਾ ਜਿਹੜਾ ਮਹੱਤਵ ਹੈ, ਜਦੋਂ ਦਸ ਦਿਨ ਮਾਤਾ ਦਾ ਯੁੱਧ ਚੱਲਿਆ ਸੀਗਾ ਮੈਕਸੋ ਮੈਕਾਸੁਰ ਨਾਲ, ਦਸਵੇਂ ਦਿਨ ਜਿੱਤ ਪ੍ਰਾਪਤ ਹੋਈ ਸੀ, ਉਸ ਦੇ ਸੰਬੰਧ ਵਿੱਚ ਦੁਸਹਿਰਾ ਮਨਾਇਆ ਜਾਂਦਾ ਹੈ।
ਜੀ। ਜੀ। ਜੀ।
ਲੇਕਿਨ ਪਰੰਪਰਾ ਕੀ ਹੈ ਕਿ ਭਗਵਾਨ ਸ੍ਰੀ ਰਾਮਚੰਦਰ ਜੀ ਨੇ ਰਾਵਣ ਦਾ ਦਹਨ ਕੀਤਾ ਸੀਗਾ ਔਰ ਬੁਰਾਈ ਦੇ ਉੱਪਰ ਅੱਛਾਈ ਦੀ ਜਿੱਤ ਕੀਤੀ ਤੇ ਉਸ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਗਿਆ।
ਜੀ।
ਇਸ ਕਰਕੇ ਦੁਸਹਿਰਾ ਮਨਾਇਆ ਜਾਂਦਾ।
ਜੀ, ਜੀ। ਠੀਕ ਹੈ ਜੀ, ਉਹ ਤੁਸੀਂ ਬਹੁਤ ਬਿਲਕੁਲ ਦਰੁਸਤ ਸਹੀ, ਬਹੁਤ ਸਹੀ ਗੱਲ ਦੱਸੀ। ਬਸ ਐਂ ਦੱਸੋ ਕਿ ਆਏ ਸਾਲ ਆਪਾਂ ਰਿਪੀਟ ਰਿਪੀਟ ਰਾਵਣ ਨੂੰ ਕਿਉਂ ਜਲਾਉਂਦੇ ਆ ਜੀ?
ਕਿਉਂਕਿ ਲੋਕਾਂ ਦੇ ਵਿੱਚ ਅਵੇਅਰਨੈਸ ਰਹੇ ਵੀ ਰਾਵਣ ਨੇ ਅਗਰ ਇਹ ਗਲਤੀ ਕੀਤੀ ਸੀ, ਲੋਕ ਕਿਉਂਕਿ ਅੱਜ ਦੇ ਟਾਈਮ 'ਚ ਕੀ ਆ, ਲੋਕ ਛੇ ਮਹੀਨੇ ਬਾਅਦ ਗੱਲ ਭੁੱਲ ਜਾਂਦੇ ਨੇ।
ਜੀ ਜੀ ਜੀ।
ਇਹ ਗੱਲ ਕਿਸੇ ਪਰ ਯਾਦ ਕਰਨ ਵਾਸਤੇ ਵੀ ਅਗਰ ਆਪਾਂ ਗਲਤ ਕੰਮ ਕਰਾਂਗੇ ਤਾਂ ਉਹਦੀ ਆਪਾਂ ਨੂੰ ਸਜ਼ਾ ਇਸੇ ਪ੍ਰਕਾਰ ਮਿਲੂ ਜਿਸ ਪ੍ਰਕਾਰ ਰਾਵਣ ਨੂੰ ਮਿਲੀ ਹੈ।
ਬਹੁਤ ਵਧੀਆ। ਅੱਛਾ ਸਰ, ਇੱਕ ਸਵਾਲ ਹੋਰ ਪੁੱਛੂੰਗਾ ਸਰ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ ਜੀ?
ਅੱਜ ਦੇ ਸਮੇਂ ਦੇ ਵਿੱਚ ਰਾਵਣ ਉਹ ਹੈ ਜਿਹੜਾ ਕਿ ਕੁਰੀਤੀ ਵੱਲ ਵਧ ਰਿਹਾ ਹੈਗਾ, ਆਪਣੇ ਸੰਸਕਾਰਾਂ ਤੋਂ ਭਟਕ ਰਿਹਾ ਹੈਗਾ ਔਰ ਆਪਣੇ ਸੰਸਕਾਰਾਂ ਤੋਂ ਜਦੋਂ ਬੰਦਾ ਹੀਨ ਹੋ ਜਾਂਦਾ ਹੈਗਾ, ਉਹ ਅਸਲੀ ਰਾਵਣ ਅੱਜ ਦਾ।
ਜੀ। ਜੀ। ਬਹੁਤ ਬਹੁਤ ਧੰਨਵਾਦ ਸਰ, thank you. ਵੀਰ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ।
ਦੁਸ਼ਹਿਰੇ ਮੇਲੇ ਦਾ ਆਨੰਦ ਲੈਤਾ ਯਾਰ ਪੂਰਾ?
ਹਾਂ, ਪੂਰਾ।
ਅੱਛਾ, ਕੀ ਨਾਮ ਹੈ ਵੀਰ ਜੀ?
ਸੁਮਿਤ ਗੁਪਤਾ ਜੀ।
ਸੁਮਿਤ ਗੁਪਤਾ ਜੀ। ਗੁਪਤਾ ਜੀ, ਐਂ ਦੱਸੋ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ?
ਇਹ ਦੇਖੋ, ਦੁਸ਼ਹਿਰਾ ਜੀ ਨੇਕੀ ਤੇ ਬਦੀ ਦੀ ਜਿੱਤ ਹੈ ਇਹ।
ਜੀ।
ਤੇ ਮਤਲਬ ਕਿ ਬਾਰ-ਬਾਰ ਵੀ ਇਸ ਨੂੰ ਤਾਂ ਹੀ ਮਨਾਇਆ ਜਾਂਦਾ ਵੀ ਜਿਹੜੇ ਆਪਣੇ ਬੱਚੇ ਜਨਰੇਸ਼ਨ ਨੇ, ਨੌਜਵਾਨ ਪੀੜ੍ਹੀਆਂ ਨੇਗੀਆਂ, ਇਹ ਬੁਰੇ ਰਸਤੇ ਵੱਲ ਨਾ ਜਾਣ।
ਠੀਕ
ਇਹ ਬਾਰ-ਬਾਰ ਯਾਦ ਦਿਲਾਇਆ ਜਾਂਦਾ ਵੀ ਬੁਰਾਈ ਦਾ ਅੰਤ ਕੀ ਹੈ।
ਠੀਕ ਹੈ। ਅੱਛਾ, ਅੱਜ ਦੇ ਸਮੇਂ 'ਚ ਰਾਵਣ ਕੌਣ ਹੈ?
ਅੱਜ ਦੇ ਸਮੇਂ ਦੇ ਵਿੱਚ ਰਾਵਣ ਦੇਖੋ ਜੀ, ਜਿਹੜਾ ਬੰਦਾ ਕ੍ਰਾਈਮ ਕਰਦਾ ਹੈਗਾ ਜਿਹਦੇ ਅੰਦਰ ਦਰਿਆ ਦਿਲੀ ਬਿਲਕੁਲ ਵੀ ਹੈ ਨਹੀਂ, ਜਿਹੜਾ ਬੰਦਾ ਰਿਸ਼ਤਿਆਂ ਨੂੰ ਭੁੱਲ ਚੁੱਕਿਆ ਹੈਗਾ, ਮਤਲਬ ਕਿ ਜਿਹੜਾ ਵੀ ਬੰਦਾ ਗਲਤ ਰਸਤੇ ਨੂੰ ਅਪਣਾਉਂਦਾ ਹੈਗਾ, ਉਹ ਹਰੇਕ ਬੰਦੇ ਦੇ ਅੰਦਰ ਇੱਕ ਰਾਵਣ ਹੈ ਜੀ।
ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ, thank you. ਦੋਸਤੋ, ਦੇਖਦੇ ਦੇਖਦੇ ਨਾ ਰਸ਼ ਇੱਥੇ ਇੰਨਾ ਵੱਧ ਚੁੱਕਿਆ ਕਿ ਥੋੜਾ ਜਿਹਾ ਕੈਮਰਾ ਘੁਮਾ ਕੇ ਇੱਕ ਵਾਰ ਦਿਖਾਓ, ਲੋਕਾਂ ਦਾ ਇਕੱਠ ਜੋ ਹੈ ਪੂਰਾ ਜ਼ਬਰਦਸਤ ਹੋ ਚੁੱਕਿਆ। ਆਪਣਾ ਹੰਡਿਆਇਆ ਮੇਲਾ ਜੋ ਹੈ ਦੁਸ਼ਹਿਰੇ ਦਾ ਪੂਰਾ ਭਰ ਚੁੱਕਿਆ ਹੈ ਇਸ ਵਕਤ। ਦੋਸਤੋ, ਅੱਜ ਦਾ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਬਹੁਤ ਸਾਰੇ ਆਪਣੇ ਲੋਕ ਐਸੇ ਨੇ ਜੋ ਦੁਸ਼ਹਿਰੇ ਬਾਰੇ ਨਹੀਂ ਜਾਣਦੇ, ਕਿਉਂਕਿ ਅਹ, ਅੱਜ ਦੇ ਲੋਕ ਸਿਰਫ ਜੋ ਹੈ ਇਹਨਾਂ ਚੀਜ਼ਾਂ ਨੂੰ ਮੇਲੇ ਦੀ ਤਰ੍ਹਾਂ ਇੰਜੋਏ ਕਰਨ ਆਉਂਦੇ ਹੈ ਤੇ ਇਤਿਹਾਸ ਬਾਰੇ ਨਹੀਂ ਜਾਣਦੇ। ਤੇ ਆਪਣੇ ਲੋਕਾਂ ਨੂੰ ਇਸ ਇਸ ਦੇ ਇਤਿਹਾਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਮਾਜ ਦੇ ਵਿੱਚ ਜੋ ਬੁਰਾਈ ਹੈ ਉਹ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਲੋਕਾਂ ਨੂੰ ਇਹ ਸਮਝਾਉਣ ਦੀ ਜ਼ਰੂਰਤ ਜ਼ਰੂਰ ਹੈ, ਆਪਣੇ ਬੱਚਿਆਂ ਨੂੰ ਇਹ ਸਮਝਾਉਣ ਦੀ ਜ਼ਰੂਰਤ ਹੈ ਕਿ ਬੁਰਾਈ ਕਦੇ ਵੀ ਨਹੀਂ ਜਿੱਤਦੀ, ਹਮੇਸ਼ਾ ਅੱਛਾਈ ਦੀ ਜਿੱਤ ਹੁੰਦੀ ਹੈ। ਤੇ ਇਹ ਇਸੇ ਉਮੀਦ ਨਾਲ ਕਿ ਤੁਸੀਂ ਦੋਸਤੋ ਆਪਣੇ ਬੱਚਿਆਂ ਨੂੰ ਇਹ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
बस लोगों की तरफ धीरे धीरे घुमाइए, बस लोगों को जाते हुए दिखा दो, जाते हुए दिखा दो, लोग निकल रहे हैं ना, धीरे धीरे लोगों की तरफ दिखा दो, ऐसे नहीं ऐसे। जूम आउट कर।